ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਸਰਕਾਰੀ ਸਕੂਲ, ਇਹ ਹੈ ਪਿੰਡ ਕੁੰਬੜਾ, ਜ਼ਿਲ੍ਹਾ mohali।
ਦੱਸੋ, ਸਰਕਾਰ ਕੋਲ ਇੱਕ ਸਕੂਲ ਛਡਾਉਣ ਵਾਸਤੇ ਫੰਡ ਨਹੀਂ ਹੈ, ਵਕੀਲ ਕਰਨ ਵਾਸਤੇ ਫੰਡ ਨਹੀਂ, ਜਿਹੜਾ ਸਰਕਾਰੀ ਵਕੀਲ ਖੜਦਾ ਉਹ ਪੈਰਵਾਈ ਨਹੀਂ ਕਰਦਾ।
78 ਚ ਜਿਹੜੀ ਦਾਨ ਕੀਤੀ ਗਈ ਸੀ ਪਿੰਡ ਨੂੰ ਸਰਕਾਰੀ ਸਕੂਲ ਵਾਸਤੇ, ਪਰ ਹੁਣ 2021 'ਚ ਇਹਦੇ ਵਾਰਸ ਵਾਪਸ ਆਏ, ਇੰਨਾ ਸਮਾਂ ਕਿੱਥੇ ਬੀਤ ਗਿਆ ਇਹਨਾਂ ਦਾ?
ਪਹਿਲਾਂ ਡਾਇਰੈਕਟਰ ਸਿੱਖਿਆ ਵਿਭਾਗ ਨੂੰ ਤੇ ਹੁਣ ਅਸੀਂ ਹਰਜੋਤ ਬੈਂਸ ਜੀ ਨੂੰ ਮੰਤਰੀ ਕੋਲੇ ਸਾਰਾ ਜਿਹੜਾ ਮੁੱਦਾ ਰੱਖਿਆ। ਸਰਕਾਰ ਆਪਣੇ ਨਾਮ ਸਰਕਾਰ ਜ਼ਮੀਨ ਜਗ੍ਹਾ ਕਰਾਉਣ ਨੂੰ ਤਿਆਰ ਨਹੀਂ, ਕਹਿੰਦੀ ਸਾਡੇ ਕੋਲੇ ਫੰਡ ਨਹੀਂ ਹੈ। ਗਿਆਨੀ ਗੁਰਬਖਸ਼ ਸਿੰਘ ਜੀ ਨੇ ਦਾਨ ਕੀਤੀ ਸੀ 1978 'ਚ, ਜਿਸ ਦਾ ਬਕਾਇਦਾ ਮਤਾ ਪਿਆ, ਪੰਚਾਇਤ 'ਚ ਪਾਸ ਹੋਇਆ। ਉਸ ਵੇਲੇ ਦਾ ਲੰਬੜਦਾਰ ਬੰਤ ਸਿੰਘ ਨੇ ਜਿਹੜਾ ਹੈ 70,000 ਰੁਪਈਆ ਕਮਰੇ ਬਣਾਉਣ ਲਈ ਵੀ ਦਿੱਤਾ ਸੀ, ਜਿਹਦਾ ਉਹ ਮਤੇ 'ਚ ਲਿਖਿਆ ਗਿਆ ਸਾਰਾ ਕੁਝ।
ਜਾਂ ਉਹਨਾਂ ਦੀ ਜੇ ਤੁਹਾਡੇ ਨਾਲ ਗੱਲਬਾਤ ਹੋਈ, ਉਹਨਾਂ ਦੀ ਮੰਗ ਕੀ ਸੀ?
ਉਹ ਬੰਦਾ ਇੱਕ ਨਹੀਂ, ਸਾਡੀ ਜਿਹੜੀ ਰਣਜੀਤ ਸਿੰਘ ਨਾਲ ਗੱਲ ਹੋਈ ਹੈ, ਇੱਕ ਨਹੀਂ ਮੰਨਿਆ। ਉਹ ਕਹਿੰਦਾ ਜੀ ਅੱਜ ਦੀ ਵੈਲਿਊਏਸ਼ਨ ਪਾ ਕੇ, ਅੱਜ ਦਾ ਰੇਟ ਪਾ ਕੇ ਸਾਨੂੰ ਤਾਂ ਪੈਸੇ ਚਾਹੀਦੇ, ਪੈਸੇ ਤੁਸੀਂ ਦੇ ਦਿਓ। ਤੋਂ ਗੁਰਬਖਸ਼ ਸਿੰਘ ਗਿਆਨੀ ਜੀ ਦੀ ਦਾਨ ਕਰਕੇ ਜਗ੍ਹਾ, ਉਹ ਬੰਦੇ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਉਹਦੀ ਆਲ ਪ੍ਰਾਪਰਟੀ ਹੈ, ਔਲਾਦ ਨਾ ਹੋਣ ਕਰਕੇ, ਉਹਦੇ ਕੋਲੇ ਕੋਈ ਔਲਾਦ ਨਹੀਂ ਸੀ, ਔਲਾਦ ਨਾ ਹੋਣ ਕਰਕੇ ਉਹਦੀ ਜਿਹੜੀ ਪਤਨੀ ਸੀ, ਘਰ ਵਾਲੀ ਸੀ ਰਾਮ ਕੌਰ, ਉਹਨਾਂ ਦੇ ਨਾਮ ਪ੍ਰਾਪਰਟੀ ਜਿਹੜੀ ਹੈ ਵਸੀਅਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਵੀ ਸੰਨ 2001 ਚ ਮਰ ਲੈਂਦੀ ਹੈ। ਜਦੋਂ 2001 ਚ ਮਰ ਗਈ, ਫਿਰ ਉਹਦੇ ਭਤੀਜੇ, ਮਤਲਬ ਪੇਕਿਆਂ 'ਚ ਚਾਹੜ ਮਾਜਰਾ ਪਿੰਡ ਹੈ, ਰਣਜੀਤ ਸਿੰਘ, ਸਾਧੂ ਸਿੰਘ ਵਗੈਰਾ, ਉਹਨਾਂ ਦੇ ਨਾਂ ਜਿਹੜੀ ਹੈ ਵਸੀਅਤ ਆਲ ਜਿਹੜੀ ਆਲ ਪ੍ਰਾਪਰਟੀ ਚਲੇਗੀ, ਜਿਹਦੇ 'ਚ ਸਕੂਲ ਦਾ ਵੀ ਵੇਰਵਾ ਚਲੇ ਗਿਆ। ਇਸ ਦਾ ਇੰਤਕਾਲ ਨਹੀਂ ਕਰਾਇਆ। ਇੰਤਕਾਲ ਨਾ ਹੋਣ ਕਰਕੇ ਜਦੋਂ ਉਹਨਾਂ ਦੇ ਇੰਤਕਾਲ ਨਾ ਚੜ੍ਹ ਗਿਆ, ਇੱਥੋਂ ਤੋਂ ਪਿੰਡ ਦੇ ਕੋਈ ਸ਼ਰਾਰਤੀ ਬੰਦੇ, ਡੀਲਰ ਬੰਦੇ ਨਾਲ ਰਲ ਕੇ ਪਾਰਟੀ ਦੇ ਕੇਸ ਪਵਾਤਾ।
My Punjabi TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਰੂਪ ਸਿੰਘ। 48 ਸਾਲ ਪਹਿਲਾਂ ਇੱਕ ਜ਼ਮੀਨ ਦਾਨ ਕੀਤੀ ਜਾਂਦੀ ਹੈ ਸਕੂਲ ਲਈ ਤੇ ਉਸ ਦੇ 43 ਸਾਲ ਬਾਅਦ ਤਕਰੀਬਨ 3 ਸਾਲ ਪਹਿਲਾਂ ਉਸ ਦੇ ਵਾਰਸ ਵਾਪਸ ਆਉਂਦੇ ਨੇ ਕਿ ਇਹ ਜ਼ਮੀਨ ਸਾਡੀ ਹੈ ਤੇ ਸਾਨੂੰ ਵਾਪਸ ਦਿੱਤੀ ਜਾਵੇ। ਇਹ ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸਦੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਸਰਕਾਰੀ ਸਕੂਲ, ਇਹ ਹੈ ਪਿੰਡ ਕੁੰਬੜਾ, ਜ਼ਿਲ੍ਹਾ mohali ਦਾ ਪਿੰਡ। ਇਸ ਪਿੰਡ 'ਚ ਜਥੇਦਾਰ ਗੁਰਬਖਸ਼ ਸਿੰਘ ਹੁਣਾਂ ਨੇ ਇੱਕ ਸਕੂਲ ਦੇ ਨਾਮ ਉੱਪਰ ਇੱਕ ਜ਼ਮੀਨ ਦਾਨ ਕੀਤੀ, ਤਕਰੀਬਨ 21 ਮਰਲੇ, ਇੱਕ ਕਨਾਲ ਇੱਕ ਮਰਲਾ ਜ਼ਮੀਨ ਜਿਹੜੀ ਸਰਕਾਰੀ ਸਕੂਲ ਦੀ ਬਿਲਡਿੰਗ ਬਣਾਉਣ ਲਈ ਦਾਨ ਕੀਤੀ। ਪਰ ਤਕਰੀਬਨ 2021 ਚ ਉਸਦੇ ਵਾਰਸ ਵਾਪਸ ਆਉਂਦੇ ਨੇ। ਕੌਣ ਨੇ ਵਾਰਸ ਤੇ ਆਖਰ ਇੰਨੇ ਸਾਲ ਕਿੱਥੇ ਰਹੇ ਤੇ ਹੁਣ ਵਾਪਸ ਆ ਕੇ ਕੀ ਹੈ ਉਹਨਾਂ ਦੀ ਮੰਗ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਲਵਿੰਦਰ ਸਿੰਘ ਉਹਨਾਂ ਨੇ। ਬਲਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਤਿਕਾਰਯੋਗ ਤੁਹਾਡਾ ਜਿਹੜਾ ਚੈਨਲ ਹੈ, ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਕਿ ਸਾਡੀ ਜਿਹੜੀ ਆਵਾਜ਼ ਹੈ,
ਬਲਵਿੰਦਰ ਸਿੰਘ ਜੀ, ਕੀ ਪੂਰਾ ਮਾਮਲਾ ਕੀ ਹੈ ਜੀ? ਪਹਿਲਾਂ ਮੈਨੂੰ ਇਹ ਦੱਸ ਦਿਓ ਜੀ। ਜਿਹੜੇ ਇਹਦੇ ਵਾਰਸ ਨੇ 1987 ਚ ਕਹਿੰਦੇ ਕਿ ਜਿਹੜੀ ਇਹ ਜ਼ਮੀਨ ਹੈ 78 ਚ ਜਿਹੜੀ ਦਾਨ ਕੀਤੀ ਗਈ ਸੀ ਪਿੰਡ ਨੂੰ ਸਰਕਾਰੀ ਸਕੂਲ ਵਾਸਤੇ, ਪਰ ਹੁਣ 2021 'ਚ ਇਹਦੇ ਵਾਰਸ ਵਾਪਸ ਆਏ, ਇੰਨਾ ਸਮਾਂ ਕਿੱਥੇ ਬੀਤ ਗਿਆ ਇਹਨਾਂ ਦਾ?
ਮੈਂ ਦੱਸਣਾ ਚਾਹੁੰਦਾ ਹਾਂ ਪ੍ਰੈਸ ਰਾਹੀਂ ਇਹ ਸਰਕਾਰ ਨੂੰ, ਅਨੁਸ਼ਾਸਨ ਨੂੰ, ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਜ਼ਮੀਨ ਸੀ, 21 ਮਰਲੇ ਜਗ੍ਹਾ ਜਿਹੜੀ ਕੁੰਬੜਾ ਪਿੰਡ 'ਚ ਜ਼ਮੀਨ ਸੀ, ਪ੍ਰਾਇਮਰੀ ਸਕੂਲ ਨੂੰ ਗਿਆਨੀ ਗੁਰਬਖਸ਼ ਸਿੰਘ ਜੀ ਨੇ ਦਾਨ ਕੀਤੀ ਸੀ 1978 'ਚ, ਜਿਸ ਦਾ ਬਕਾਇਦਾ ਮਤਾ ਪਿਆ, ਪੰਚਾਇਤ 'ਚ ਪਾਸ ਹੋਇਆ। ਉਸ ਵੇਲੇ ਦਾ ਲੰਬੜਦਾਰ ਬੰਤ ਸਿੰਘ ਨੇ ਜਿਹੜਾ ਹੈ 70,000 ਰੁਪਈਆ ਕਮਰੇ ਬਣਾਉਣ ਲਈ ਵੀ ਦਿੱਤਾ ਸੀ, ਜਿਹਦਾ ਉਹ ਮਤੇ 'ਚ ਲਿਖਿਆ ਗਿਆ ਸਾਰਾ ਕੁਝ, ਜਿਹਦਾ ਤੁਸੀਂ ਨੀਂਹ ਪੱਥਰ ਦੇਖ ਸਕਦੇ ਆ। ਬਚਿੱਤਰ ਸਿੰਘ ਨੇ 87 'ਚ ਇਹਦਾ ਨੀਂਹ ਪੱਥਰ ਵੀ ਬਾਅਦ 'ਚ ਰੱਖਿਆ, ਜਦੋਂ ਕਿ ਸਕੂਲ ਪੂਰਾ ਚੱਲ ਪਿਆ ਸੀ, ਪ੍ਰਫੁੱਲਤ ਹੋ ਗਿਆ ਸੀ, ਜਿਹੜਾ ਉਹ ਰੱਖਿਆ ਵਾ ਸਾਰਾ। ਤੇ ਉਸ ਤੋਂ ਬਾਅਦ ਹੋਇਆ ਕਿ ਵੀ ਜਿਹੜਾ ਇਹ ਕੇਸ ਸੀ, ਉਸ ਤੋਂ ਬਾਅਦ ਦਾਨ ਕਰਕੇ ਜਗ੍ਹਾ ਇੱਥੇ ਹਰ ਇੱਕ ਪੰਚਾਇਤ ਆਉਂਦੀ ਰਹੀ। ਕਿਸੇ ਪੰਚਾਇਤ ਨੇ ਦੋ ਕਮਰੇ ਬਣਾਤੇ, ਕਿਸੇ ਨੇ ਤਿੰਨ ਬਣਾਤੇ, ਕਿਸੇ ਨੇ ਇੱਕ ਬਣਾਤਾ। ਹੌਲੀ ਹੌਲੀ ਇੱਥੇ ਅੱਜ 550 ਬੱਚਾ ਪੜ੍ਹ ਰਿਹਾ ਤੇ ਤਕਰੀਬਨ 20 ਕੁ ਕਮਰੇ ਇਸ ਸਕੂਲ 'ਚ ਬਣ ਗਏ। ਤੇ ਹੁਣ ਜਿਹੜਾ ਪਿੰਡ ਹੈਗਾ, 15 ਤੋਂ ਲੈ ਕੇ 24 ਤੱਕ 9 ਸਾਲ ਹੋ ਗਏ ਨਗਰ ਨਿਗਮ ਮੋਹਾਲੀ ਚ ਆਏ ਨੂੰ। ਇੱਥੇ ਐਮਸੀ ਹੈ, ਚਾਰ ਵਾਰਡਾਂ 'ਚ ਵੰਡਿਆ ਗਿਆ, ਚਾਰ ਐਮਸੀ ਹੈ, ਚਾਰ ਕੌਂਸਲਰ ਹੈ ਇਸ ਪਿੰਡ ਦੇ, ਪਰ ਕੋਈ ਵੀ ਕੌਂਸਲਰ, ਕੋਈ ਐਮਸੀ, ਕੋਈ ਨਗਰ ਨਿਗਮ ਦਾ ਅਧਿਕਾਰੀ ਸਕੂਲ ਨੂੰ ਬਚਾਉਣ ਵਾਸਤੇ ਅੱਗੇ ਨਹੀਂ ਆਇਆ। ਉਸ ਪਾਰਟੀ ਨੇ ਕੀ ਕਰਿਆ, ਜਦੋਂ ਗੁਰਬਖਸ਼ ਸਿੰਘ ਗਿਆਨੀ ਜੀ ਦੀ ਦਾਨ ਕਰਕੇ ਜਗ੍ਹਾ, ਉਹ ਬੰਦੇ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਉਹਦੀ ਆਲ ਪ੍ਰਾਪਰਟੀ ਹੈ, ਔਲਾਦ ਨਾ ਹੋਣ ਕਰਕੇ, ਉਹਦੇ ਕੋਲੇ ਕੋਈ ਔਲਾਦ ਨਹੀਂ ਸੀ, ਔਲਾਦ ਨਾ ਹੋਣ ਕਰਕੇ ਉਹਦੀ ਜਿਹੜੀ ਪਤਨੀ ਸੀ, ਘਰ ਵਾਲੀ ਸੀ ਰਾਮ ਕੌਰ, ਉਹਨਾਂ ਦੇ ਨਾਮ ਪ੍ਰਾਪਰਟੀ ਜਿਹੜੀ ਹੈ ਵਸੀਅਤ ਹੋ ਜਾਂਦੀ ਹੈ, ਆ ਸਾਰੀ ਉਹਨਾਂ ਦੇ ਨਾਂ ਚਲੇ ਜਾਂਦੀ ਵਿਰਾਸਤ 'ਚ। ਉਸ ਤੋਂ ਬਾਅਦ ਉਹ ਵੀ ਸਨ 2001 'ਚ ਮਰ ਲੈਂਦੀ ਹੈ। ਜਦੋਂ 2001 'ਚ ਮਰ ਗਈ, ਫਿਰ ਉਹਦੇ ਭਤੀਜੇ, ਮਤਲਬ ਪੇਕਿਆਂ 'ਚ, ਚਾਹੜ ਮਾਜਰਾ ਪਿੰਡ ਹੈ, ਰਣਜੀਤ ਸਿੰਘ, ਸਾਧੂ ਸਿੰਘ ਵਗੈਰਾ, ਉਹਨਾਂ ਦੇ ਨਾਂ ਜਿਹੜੀ ਹੈ ਵਸੀਅਤ ਆਲ, ਜਿਹੜੀ ਆਲ ਪ੍ਰਾਪਰਟੀ ਚਲੇਗੀ, ਜਿਹਦੇ 'ਚ ਸਕੂਲ ਦਾ ਵੀ ਵੇਰਵਾ ਚਲੇ ਗਿਆ। ਸਾਡੀ ਗਲਤੀ ਇਹ ਪੰਚਾਇਤਾਂ ਦੀ ਹੋਈ ਹੈ, ਸਕੂਲ ਟੀਚਰਾਂ ਦੀ ਹੋਈ ਹੈ ਕਿ ਇਹਨੂੰ ਰੈਵਨਿਊ ਰਿਕਾਰਡ 'ਚ ਅਸੀਂ ਤਬਦੀਲ ਨਹੀਂ ਕਰਾਇਆ, ਇਸ ਦਾ ਇੰਤਕਾਲ ਨਹੀਂ ਕਰਾਇਆ। ਇੰਤਕਾਲ ਨਾ ਹੋਣ ਕਰਕੇ ਜਦੋਂ ਉਹਨਾਂ ਦੇ ਇੰਤਕਾਲ ਨਾ ਚੜ੍ਹ ਗਿਆ, ਇੱਥੋਂ ਤੋਂ ਪਿੰਡ ਦੇ ਕੋਈ ਸ਼ਰਾਰਤੀ ਬੰਦੇ, ਡੀਲਰ ਬੰਦੇ ਨਾਲ ਰਲ ਕੇ ਪਾਰਟੀ ਦੇ ਕੇਸ ਪਵਾਤਾ।
ਮਤਲਬ ਇਸੇ ਪਿੰਡ ਦੇ ਕੁਝ ਬੰਦੇ?
ਇਸੇ ਪਿੰਡ ਦੇ ਬੰਦੇ ਆ ਜਿਹੜੇ ਮਤਲਬ ਸ਼ਰਾਰਤੀ ਬੰਦੇ ਨੇ, ਜਿਨ੍ਹਾਂ ਨੇ ਕੇਸ ਪਵਾਇਆ। ਜਿਹੜਾ ਇੱਥੇ ਦਾ ਪੰਚਾਇਤ ਸੈਕਟਰੀ ਸੀ, ਜਿਹਨੇ ਰਿਕਾਰਡ ਦੇਣਾ ਸੀ, ਅਸੀਂ ਆਰਟੀਆਈ 'ਚ ਰਿਕਾਰਡ ਬਹੁਤ ਔਖਾ ਮੁਸ਼ਕਲ ਮੇਅਰ ਨੂੰ ਕਹਿ ਕੇ, ਇੱਥੇ ਦੇ ਨੂੰ, ਅਮਰ ਸਿੰਘ ਜਿੱਤੀ ਜੀ ਨੂੰ, ਮੇਅਰ ਨੂੰ ਕਹਿ ਕੇ ਅਸੀਂ 40 ਸਾਲ ਦਾ ਰਿਕਾਰਡ ਕਢਾਇਆ, 45 ਦਾ। ਤੇ ਉਹਦੇ 'ਚ ਜਿਹੜਾ ਉਹ ਰਜਿਸਟਰ ਹੈ ਅਸਲ ਮਤੇ ਵਾਲਾ, ਜਿਹੜਾ ਕਾਪੀਆਂ ਹੈਗੀਆਂ, ਫੋਟੋ ਕਾਪੀਆਂ, ਸਾਰਾ ਕੁਝ ਹੈਗਾ, ਪਰ ਜਿਹੜਾ ਅਸਲ ਰਜਿਸਟਰ ਦਾ ਉਹ ਸੈਕਟਰੀ ਤੋਂ ਗਾਇਬ ਕਰਾਤਾ, ਸ਼ਾਇਦ ਉਹ ਕਿੰਨੇ 'ਚ ਸੌਦਾ ਹੋਇਆ। ਉਸ ਨੂੰ ਲੈ ਕੇ ਅਸੀਂ ਜਿਹੜਾ ਹੈ ਮਾਨਯੋਗ ਅਦਾਲਤ 'ਚ ਗਏ, ਅਸੀਂ ਪਾਰਟੀ ਬਣ ਗਏ ਪਿੰਡ ਵੱਲੋਂ। ਜਦੋਂ ਪਾਰਟੀ ਬਣ ਗਏ, ਜੱਜ ਸਾਹਿਬ ਨੇ ਕਿਹਾ ਵੀ ਜਦੋਂ ਸਰਕਾਰ ਲੜ ਰਹੀ ਹੈ, ਡਾਇਰੈਕਟਰ ਸਿੱਖਿਆ ਵਿਭਾਗ ਲੜ ਰਿਹਾ, ਤੁਹਾਡੀ ਕੀ ਜ਼ਰੂਰਤ ਹੈਗੀ ਲੜਨ ਦੀ? ਸਾਡੀ ਜਿਹੜੀ ਰਿਜੈਕਟ ਕਰਤੀ ਸੀ। ਅਸੀਂ ਫਿਰ ਹਾਈ ਕੋਰਟ ਗਏ, ਹਾਈ ਕੋਰਟ ਨੇ ਰਿਜੈਕਟ ਕਰਤੀ ਸੀ। ਹੁਣ ਜਿਹੜਾ ਸਾਡੇ ਕੋਲ ਇੱਕੋ ਇੱਕ ਚਾਰਾ ਸੀ, ਪ੍ਰਾਈਵੇਟ ਵਕੀਲ ਕੀਤਾ। ਪਿੰਡ ਵਾਸੀ ਇਕੱਠੇ ਹੋ ਕੇ, ਅਸੀਂ 10-12 ਜਣਿਆਂ ਨੇ ਇਕੱਠਾ ਹੋ ਕੇ 1 ਲੱਖ 1.5 ਲੱਖ ਰੁਪਈਆ ਖਰਚ ਕੇ ਪ੍ਰਾਈਵੇਟ ਵਕੀਲ ਕੀਤਾ। ਪ੍ਰਾਈਵੇਟ ਵਕੀਲ ਨੇ ਕਿਹਾ ਵੀ ਜਦੋਂ ਤੱਕ ਆਪਾਂ ਇਹਨੂੰ ਵਸੀਅਤ ਨੂੰ ਚੈਲੰਜ ਨਹੀਂ ਕਰਦੇ, ਇਹਨਾਂ ਸਬੂਤਾਂ ਦੇ ਮੁਤਾਬਕ ਰਿਕਾਰਡ ਦੇ ਆਧਾਰ ਤੇ ਆਪਾਂ ਮਾਲਕੀ ਨਹੀਂ ਮੰਗਦੇ, ਉਦੋਂ ਤੱਕ ਆਪਣਾ ਕੇਸ ਵਿਕੇਗਾ।
ਪਰ ਜੇ ਜਿਹੜਾ ਪਰਿਵਾਰ ਹੈ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਕਿ ਤੁਸੀਂ ਇਹ ਹੁਣ ਕੇਸ ਇੰਨੇ ਸਾਲਾਂ ਬਾਅਦ ਕਿਉਂ ਲਾ ਰਹੇ ਹੋ, ਜਾਂ ਉਹਨਾਂ ਦੀ ਜੇ ਤੁਹਾਡੇ ਨਾਲ ਗੱਲਬਾਤ ਹੋਈ, ਉਹਨਾਂ ਦੀ ਮੰਗ ਕੀ ਸੀ?
ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਤਕਰੀਬਨ 15 ਜਾਂ 20 ਬੰਦੇ, ਅਸੀਂ 4 ਗੱਡੀਆਂ ਲੈ ਕੇ ਪਿੰਡ ਚਾਹੜ ਮਾਜਰਾ ਗਏ। ਇੱਥੇ ਦੇ 4 ਲੰਬੜਦਾਰ ਗਏ ਨੇ, ਸਾਬਕਾ ਪੰਚਾਇਤ ਮੈਂਬਰ ਗਏ ਨੇ, ਮੈਂ ਖੁਦ ਨਾਲ ਗਿਆ। ਜਦੋਂ ਅਸੀਂ ਨਾਲ ਜਾ ਕੇ ਉਹਨਾਂ ਦੀ ਮਿੰਨਤ ਕਰੀ ਹੈ ਵੀ ਤੁਸੀਂ ਜਿਹੜਾ ਸਕੂਲ ਦਾ ਕੇਸ ਪਾਇਆ ਉਹ ਗਲਤ ਪਾਇਆ। ਜਦੋਂ ਗਿਆਨੀ ਗੁਰਬਖਸ਼ ਸਿੰਘ ਜੀ ਦਾਨ ਕਰ ਗਏ, ਮਾਤਾ ਜੀ ਨੇ ਕੋਈ ਰਾਮ ਕੌਰ ਨੇ ਕੋਈ ਜ਼ਿਕਰ ਨਹੀਂ ਕੀਤਾ, ਕੋਈ ਓਬਜੈਕਸ਼ਨ ਨਹੀਂ ਕੀਤਾ ਵੀ ਹੁਣ ਤੁਸੀਂ ਯਾਰ ਕੇਸ ਗਲਤ ਪਾਇਆ, ਉਹ ਕੇਸ ਵਾਪਸ ਲੈ ਲਓ, ਬਾਕੀ ਜਿਹੜੀ ਪ੍ਰਾਪਰਟੀ ਹੈ ਤੁਸੀਂ ਆਲਰੇਡੀ ਚੱਲਦੀ ਰੱਖੋ ਆਪਣੀ ਜਿਵੇਂ ਕਰਨੀ ਆ। ਤੇ ਹੁਣ ਹੋਇਆ ਕਿ ਉਹ ਬੰਦਾ ਇੱਕ ਨਹੀਂ, ਸਾਡੀ ਜਿਹੜੀ ਰਣਜੀਤ ਸਿੰਘ ਨਾਲ ਗੱਲ ਹੋਈ ਹੈ, ਇੱਕ ਨਹੀਂ ਮੰਨਿਆ। ਉਹ ਕਹਿੰਦਾ ਜੀ ਅੱਜ ਦੀ ਵੈਲਿਊਏਸ਼ਨ ਪਾ ਕੇ, ਅੱਜ ਦਾ ਰੇਟ ਪਾ ਕੇ ਸਾਨੂੰ ਤਾਂ ਪੈਸੇ ਚਾਹੀਦੇ, ਪੈਸੇ ਤੁਸੀਂ ਦੇ ਦਿਓ ਜੀ, ਜਾਂ ਸਰਕਾਰ ਦੇ ਜਾਂ ਤੁਸੀਂ ਦੇ ਦਿਓ ਪੈਸੇ, ਵੀ ਅਸੀਂ ਤਾਂ ਵੇਚਣੀ ਹੈਗੀ, ਉਹ ਵੇਚਣ ਵਾਸਤੇ ਸਾਡਾ ਜਿਹੜਾ ਅਸੀਂ ਉਹ ਕਰਨਾ ਹੈਗਾ। ਇਹ ਗੱਲ ਰਣਜੀਤ ਸਿੰਘ ਨੇ ਸਾਨੂੰ ਉੱਥੇ 15-20 ਬੰਦਿਆਂ ਦੀ ਹਾਜ਼ਰੀ 'ਚ ਕਹੀ ਆਪਣੇ ਘਰੇ ਬੁਲਾ ਘਰੇ ਜੀ।
ਤਕਰੀਬਨ ਕੋਈ ਖਾਸ ਜਿਹੜੀ ਰਕਮ ਹੈ, ਕੋਈ ਰਕਮ ਦੀ ਗੱਲ ਹੋਈ ਕਿ ਕਿੰਨੀ ਰਕਮ ਦੇ ਦਿੱਤੀ ਜਾਵੇ?
ਕੋਈ ਰਕਮ ਨਹੀਂ ਹੋਈ, ਜੋ ਅੱਜ ਦਾ ਕਹਿੰਦਾ ਮੁੱਲ ਹੈ ਜੀ, ਜੋ ਅੱਜ ਦਾ ਰੇਟ ਹੈਗਾ, ਤੁਸੀਂ ਰੇਟ ਪੁੱਛ ਲਓ ਪ੍ਰਾਈਵੇਟ ਕੀ ਰੇਟ ਹੈ ਇੱਥੇ ਤਾਂ ਜੀ।
ਕੀ ਰੇਟ ਚੱਲੀ ਜਾਂਦਾ ਅੱਜ ਕੱਲ੍ਹ?
ਰੇਟ 30 ਲੱਖ ਰੁਪਇਆ ਕਹਿ ਲਓ, 40 ਲੱਖ ਰੁਪਇਆ ਮਰਲਾ ਕਹਿ ਲਓ, ਇੱਕ ਮਰਲਾ ਕਹਿ ਲਓ। ਕਮਰਸ਼ੀਅਲ ਜਗ੍ਹਾ ਇਹ, ਸੜਕ ਤੇ ਰੋਡ ਤੇ ਜਗ੍ਹਾ, ਸੈਕਟਰ 68 'ਚ ਜਗ੍ਹਾ ਹੈਗੀ, ਇਹਨੂੰ ਮਰਲਿਆਂ ਦੀ ਜਗ੍ਹਾ 'ਚ ਵੇਚਦੇ 30 ਗਜ ਦਾ ਮਰਲਾ ਜਿਹੜਾ 30-30 ਲੱਖ ਰੁਪਏ ਦਾ ਮਰਲਾ ਉਹ 40-40 ਦਾ ਵਿਕ ਰਿਹਾ 30-30 ਦਾ।
ਮਤਲਬ ਇਹ 6 ਕਰੋੜ ਤੋਂ ਉੱਪਰ ਦੀ ਜਗ੍ਹਾ ਹੀ ਹੋ ਗਈ।
ਜਾਂ 4 ਕਰੋੜ ਲਾ ਲਓ, 5 ਲਾ ਲਓ, ਨਾਰਮਲ ਮਿਨੀਮਮ ਘੱਟ ਲਾ ਲਓ, 3.5 4 ਕਰੋੜ ਦੀ ਜਗ੍ਹਾ ਜਗ੍ਹਾ ਹੋ ਜਾਂਦੀ ਹੈ ਜੇਕਰ ਲਾਈਏ ਇਹ। ਪਰ ਲੇਕਿਨ ਦਾਨ ਕੀਤੀ ਜਗ੍ਹਾ ਥਰਡ ਪਾਰਟੀ ਆ ਕੇ ਕੇਸ ਪਾਉਂਦੀ ਹੈ, ਉਹ ਕਿੱਡੀ ਕੁ ਜਿਹੜੀ ਹੈ ਸਰਮਾਏਦਾਰੀ ਹੈ ਉਸ ਬੰਦੇ ਦੀ, ਜਿਹੜੀ ਘਟੀਆ ਹਰਕਤ ਹੈ। ਜਿਹੜਾ ਕੇਸ ਪਾਇਆ ਉਹ ਗਲਤ ਪਾਇਆ ਹੈਗਾ। ਇਸ ਕਰਕੇ ਸਾਰੇ ਪਿੰਡ 'ਚ ਤਰਾ ਤਰਾ ਹੋਈ, ਸਾਰਾ ਪਿੰਡ ਇਕੱਠਾ ਹੋਇਆ। ਅਸੀਂ ਹੁਣ ਇੱਕ ਲਿਖਤੀ ਦਰਖਾਸਤ ਇਹਦੀ ਪਹਿਲਾਂ ਡਾਇਰੈਕਟਰ ਸਿੱਖਿਆ ਵਿਭਾਗ ਨੂੰ ਤੇ ਹੁਣ ਅਸੀਂ ਹਰਜੋਤ ਬੈਂਸ ਜੀ ਨੂੰ ਮੰਤਰੀ ਕੋਲੇ ਸਾਰਾ ਜਿਹੜਾ ਮੁੱਦਾ ਰੱਖਿਆ, ਜਿਹਦੇ 'ਚ ਅਸੀਂ ਆਹ ਮਤਿਆਂ ਦੀਆਂ ਕਾਪੀਆਂ,
ਅੱਛਾ ਜੀ।
ਆਹ ਸਾਰਾ ਜਿਹੜਾ ਹਰਜੋਤ ਬੈਂਸ ਜੀ ਨੂੰ ਸਿੱਖਿਆ ਮੰਤਰੀ ਨੂੰ ਜਿਹੜਾ ਸੌਂਪਿਆ, ਤਾਂ ਕਿ ਵੀ ਸਾਨੂੰ ਜਿਹੜੀ ਹੈਗੀ ਇਹ ਕੇਸ ਪਾਉਣ ਦੀ, ਜਿਹੜਾ ਮਾਲਕੀ ਦਾ ਕੇਸ ਪੈਣਾ ਉਹ ਹੈੱਡ ਟੀਚਰ ਦੇ ਨਾਂ ਤੇ ਪੈਣਾ। ਜਦੋਂ ਸਕੂਲ ਦੀ ਹੈੱਡ ਟੀਚਰ ਕੇਸ ਪਾਊਗੀ ਤਾਂ ਸਕੂਲ ਦੇ ਨਾਂ ਜਿਹੜੀ ਹੈ ਪ੍ਰਾਪਰਟੀ ਚੜ੍ਹ ਜੂਗੀ। ਅਸੀਂ 40 ਸਾਲ ਦਾ ਰਿਕਾਰਡ, ਜਿਹੜੇ ਬਿਜਲੀ ਦੇ ਬਿੱਲ ਭਰੇ, ਪਾਣੀ ਦੇ ਬਿੱਲ ਭਰੇ, ਬਕਾਇਦਾ ਜਿਹੜੀ ਬਿਲਡਿੰਗ ਬਣੀ ਹੈ ਉਹ ਸਾਰਾ ਸਰਕਾਰੀ ਖਰਚਾ ਹੋਇਆ। ਸਰਕਾਰੀ ਖਰਚੇ ਦੇ ਆਧਾਰ ਤੇ ਆਪਣੇ ਕੋਲੇ ਸਾਰਾ ਰਿਕਾਰਡ ਜਿਹੜਾ ਹੈਗਾ।
ਮਤਲਬ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਇਹਦੇ 'ਚ ਕੇਸ ਨਹੀਂ ਪਾ ਸਕਦੀ?
ਪਿੰਡ ਦੀ ਪੰਚਾਇਤਾਂ ਹੁਣ ਭੰਗ ਹੋ ਗਈਆਂ, ਐਮਸੀ ਚ ਆ ਗਏ। ਜਦੋਂ ਕਾਰਪੋਰੇਸ਼ਨ ਚ ਆ ਗਿਆ, ਹੁਣ ਐਮਸੀ ਹੈਗੇ ਚਾਰ। ਹੁਣ ਜਿਹੜਾ ਇਸ ਵਾਰਡ ਦਾ ਐਮਸੀ ਹੈ ਜਾਂ ਦੂਜੇ ਵਾਰਡ ਦਾ ਐਮਸੀ ਹੈ ਜਾਂ ਮੇਅਰ ਹੈ ਜਾਂ ਕਮਿਸ਼ਨਰ ਹੈ, ਕੋਈ ਇਕੱਲੇ ਨਹੀਂ ਕਰਦਾ। ਅਸੀਂ ਤੁਹਾਡੇ ਪ੍ਰੈਸ ਰਾਹੀਂ ਵੀ ਪਹਿਲਾਂ ਬਹੁਤ ਜ਼ਿਕਰ ਕਰ ਲਿਆ, ਜਾ ਕੇ ਖੁਦ ਮਿਲ ਵੀ ਆਏ। ਕੋਈ ਵੀ ਆਉਂਦਾ ਅੱਜ ਸਕੂਲ ਨੂੰ ਛਡਾਉਣ ਵਾਸਤੇ, ਬੱਚਿਆਂ ਦੇ ਭਵਿੱਖ ਨੂੰ ਜਿਹੜਾ ਖਤਰਾ, 550 ਬੱਚੇ ਦਾ ਜਿਹੜਾ ਅੱਜ ਭਵਿੱਖ ਹੈ ਉਹ ਖਤਰੇ 'ਚ ਹੈ। ਇੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਨੇ, ਕਿਸੇ ਧਨਾੜ ਦਾ ਬੱਚਾ ਤਾਂ ਪੜ੍ਹਦਾ ਨਹੀਂ, ਗਰੀਬ ਲੋਕਾਂ ਦੇ ਬੱਚੇ ਪੜ੍ਹਦੇ। ਜਿਹੜਾ ਪੈਸੇ ਵਾਲੇ ਬੰਦੇ ਨੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਲੈਂਦੇ। ਇੱਥੇ ਸਿਰਫ ਜਿਹੜੀ ਗਰੀਬ ਬੱਚਿਆਂ ਦੀ ਜਿਹੜੀ ਹੈ ਜਨਸੰਖਿਆ ਪੜ੍ਹ ਰਹੀ ਹੈ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਜਿਹੜੇ 500 ਬੱਚੇ ਦਾ ਭਵਿੱਖ ਦੀ ਗੱਲ ਹੈ ਕਿ ਕੋਈ ਬੱਚੇ ਪੜ੍ਹ ਜਾਣਗੇ, ਜਾਂ ਜਿਹੜੀ ਦਾਨ ਕੀਤੀ ਹੈ ਤੇ ਤੁਹਾਡੇ ਪਰਿਵਾਰ ਨੂੰ, ਤੁਹਾਡੇ ਪਰਿਵਾਰ ਦੇ ਸਿਰ ਸਿਹਰਾ ਜਾਊਗਾ ਵੀ ਇੰਨੇ ਬੱਚੇ ਪੜ੍ਹਾਤੇ, ਉਹਨਾਂ ਦਾ ਅੱਗੋਂ ਕੋਈ ਜਵਾਬ?
ਅਸੀਂ ਸਾਰਾ ਕੁਝ ਕਹਿ ਲਿਆ ਜੀ। ਜਦੋਂ ਪਿੰਡ ਦੇ 20 ਬੰਦੇ ਗਏ, ਉਹਨਾਂ ਨੇ ਸਾਰਾ ਕੁਝ ਕਿਹਾ ਵੀ ਗੁਰਦੁਆਰੇ ਮੰਦਰ ਨਾਲੋਂ ਸਕੂਲ ਦਾ ਜਿਹੜਾ ਦਾਨ ਕੀਤਾ ਉਸ ਬੰਦੇ ਨੇ, ਦਾਨੀ ਸੱਜਣ ਦਾ ਨਾਂ ਚੱਲ ਰਿਹਾ ਅੱਜ ਗਿਆਨੀ ਗੁਰਬਖਸ਼ ਸਿੰਘ, ਉਸੇ ਤਾਂ ਹੀ ਕਹਿੰਦੇ ਵੀ ਉਸਨੇ ਦਾਨ ਕੀਤੀ ਇਹ ਜਗ੍ਹਾ। ਜੇ ਦਾਨ ਕੀਤੀ ਜੇ ਉਸਨੇ, ਜੇ ਉਹਦੀ ਜਿਹੜੀ ਪੀੜ੍ਹੀ ਅਗਲਾ ਵਾਰਸ ਹੈ, ਤੀਜੀ ਪਾਰਟੀ ਆ ਕੇ ਉਹਦੇ ਨਾਂ ਦੀ ਵੀ ਬਦਨਾਮੀ ਕਰ ਰਹੇ, ਜਿਹੜਾ ਬੰਦਾ ਦਾਨ ਕਰ ਗਿਆ ਉਹਦੇ ਨਾਂ ਨੂੰ ਵੀ ਬਦਨਾਮ ਕਰ ਰਹੇ ਵਿਚਾਰੇ ਨੂੰ।
ਜਿਹੜਾ ਕੋਈ ਸਰਕਾਰੀ ਅਫਸਰ BDO ਹੁੰਦਾ ਜਿਹੜਾ ਇਹਦਾ ਸਿੱਖਿਆ ਵਿਭਾਗ ਦਾ ਜਾਂ ਕੋਈ ਸਰਕਾਰੀ ਅਫਸਰ, ਉਹਨਾਂ ਦਾ ਕੋਈ ਜਵਾਬ ਜਾਂ ਉਹਦੇ ਸੰਬੰਧੀ ਜਿਹੜੇ ਕੇਸ ਦੀ ਗੱਲ ਚੱਲ ਰਹੀ ਸੀ?
ਅਸੀਂ ਖੁਦ ਜਾ ਕੇ DO ਇੱਥੇ ਮਿੱਤਲ, ਪ੍ਰੇਮ ਮਿੱਤਲ ਜੀ ਹੈ, DO Mohali 'ਚ ਬੈਠਦੇ ਹੈ, ਡਾਇਰੈਕਟਰ ਸਤਨਾਮ ਸਿੰਘ ਸੀ ਉਸ ਟਾਈਮ ਜਿਸ ਟਾਈਮ ਜਾਂਦੇ ਸੀ, ਡਿਪਟੀ ਡਾਇਰੈਕਟਰ ਸੀ ਸੁਸ਼ੀਲ ਨਾਥ ਜੀ। ਅਸੀਂ ਸਾਰੇ ਬੰਦਿਆਂ ਨਾਲ ਮੀਟਿੰਗਾਂ ਕਰਕੇ DA legal ਸਮਾਂ ਉਲਟੀਆਂ ਚਿੱਠੀਆਂ ਭੇਜ ਦਿੰਦੇ ਵੀ ਤੁਹਾਡੇ ਕੋਲੇ, ਮੈਡਮਾਂ ਨੂੰ, ਟੀਚਰ ਸਾਹਿਬਾਨਾਂ ਨੂੰ ਪੁੱਛ ਰਹੇ ਵੀ ਤੁਹਾਡੇ ਕੋਲੇ ਕੀ ਸਬੂਤ ਨੇ ਜਿਹੜਾ ਤੁਸੀਂ ਕੇਸ ਪਾਉਣਾ ਚਾਹੁੰਦੇ ਆ, ਅਪੀਲ ਪਾਉਣਾ ਚਾਹੁੰਦੇ। ਹਾਲੇ ਤੱਕ ਕੇਸ ਹੀ ਨਹੀਂ ਪੜ੍ਹਦੇ ਹੋ। ਉਹ ਅਪੀਲ ਕਹਿ ਰਹੇ, ਅਸੀਂ ਕਹਿ ਰਹੇ ਹਾਂ ਕੇਸ 'ਚ ਦੁਬਾਰੇ ਪਾਉਣਾ ਜੀ, ਉਹ ਅਪੀਲ ਲਿਖ ਰਹੇ ਹੈ। ਜਦੋਂ ਕੇਸ ਜਿੱਤੇ ਹਾਰੇ ਨਹੀਂ, ਅਪੀਲ ਦੱਸੋ, ਅਪੀਲ ਤਾਂ ਹਾਰੇ ਵੇ ਕੇਸ ਦੀ ਹੁੰਦੀ ਹੈ।
ਅੱਛਾ, ਜਿਹੜਾ ਪਾਈ ਹੈ ਐਪਲੀਕੇਸ਼ਨ ਹੈ, ਇਹ ਅਟਾਰਨੀ ਵੱਲੋਂ ਤੁਹਾਡੇ ਸਕੂਲ ਦੇ ਇੱਕ
ਇਹ ਜ਼ਿਲ੍ਹਾ ਇਹ ਜ਼ਿਲ੍ਹਾ ਅਟਾਰਨੀ ਨੇ ਟੀਚਰ ਨੂੰ ਭੇਜੀ, ਹੈੱਡ ਟੀਚਰ ਨੂੰ ਭੇਜੀ ਹੈ ਵੀ ਕਿ ਜਿਹੜੀ ਅਪੀਲ ਪਾਣੀ ਹੈ ਕਿਸ ਬੇਸ ਤੇ ਪਾਉਂਗੇ ਜੀ, ਤੁਹਾਡੇ ਕੋਲ ਕੀ ਸਬੂਤ ਹੈ। ਹਲੇ ਇਹ ਨਹੀਂ ਦੇਖਦੇ ਵੀ ਕੇਸ ਚੱਲ ਰਿਹਾ, ਮੇਨ ਕੇਸ ਹੈ, ਕੇਸ ਚੱਲ ਰਿਹਾ ਜੀ, ਅਪੀਲ ਦੱਸੋ ਕਾਹਦੀ ਹੈਗੀ, ਹਾਲੇ ਤਾਂ ਹਾਰ ਜਿੱਤ ਹੋਈ ਨਹੀਂ ਹੈ।
ਕੇਸ ਚੱਲ ਰਿਹਾ ਪਹਿਲਾਂ।
ਤਾਂ ਜਦੋਂ ਅਫਸਰਾਂ ਨੂੰ ਇਹ ਡਿਸਟ੍ਰਿਕਟ ਅਟਾਰਨੀ ਦੱਸੋ, ਜ਼ਿਲ੍ਹਾ ਅਟਾਰਨੀਆਂ, ਇਹ ਜਦੋਂ ਕੇਸਾਂ ਦੀਆਂ ਅਸੀਂ ਕਾਪੀਆਂ ਦੇ ਦਿੰਦੇ, ਉਹਨਾਂ ਨੂੰ PDF file ਬਣਾ ਕੇ ਬਕਾਇਦਾ ਅਸੀਂ ਦੇਤੀ ਵਕੀਲ ਸਾਹਿਬ ਨੇ ਵੀ ਆਹ PDF file ਹੈ ਜੀ, ਜੇ ਕੋਈ ਆਬਜੈਕਸ਼ਨ ਹੈ, ਗਲਤ ਲਿਖੀ ਹੈ ਲਾਈਨ, ਉਹਨੂੰ ਕੱਟ ਦਿਓ ਜਾਂ ਹੋਰ ਪਾਣੀ ਕੋਈ ਹੋਰ ਮੈਂਸ਼ਨ ਕਰ ਦਿਓ, ਪਰ ਲੇਕਿਨ ਕੋਈ ਜਵਾਬ ਹੀ ਨਹੀਂ ਹੈ। 7 ਮਹੀਨੇ ਹੋ ਗਏ ਜੀ, ਆਹ ਇੱਥੇ ਸਹੀ ਨਹੀਂ ਪਾਇਆ ਜੀ, ਉੱਧਰ ਸਹੀ ਨਹੀਂ ਪਾਇਆ। ਹੁਣ ਕਹਿੰਦੇ ਜੀ ਤੁਸੀਂ ਪਿੰਡ ਵਾਸੀ ਕੇਸ ਪਾਓ। ਹੁਣ ਉਹਨੇ ਕਿਹਾ, ਆਪਣਾ ਵਕੀਲ ਸਾਹਿਬ ਨੇ ਇੱਕ ਨਾਰਮਲ ਸਿੱਧੇ ਤਰੀਕੇ ਨਾਲ ਕਿਹਾ ਵੀ ਤਕਲੀਫ ਜਿਹੜਾ ਵਿੱਚ ਬੈਠੀ ਸਰਕਾਰ ਹੈ, ਟੀਚਰ ਹੈ, ਇਹ ਤਾਂ ਬੋਲਦੇ ਨਹੀਂ ਹੈ। ਜਦੋਂ ਸਰਕਾਰ ਆਪਣੇ ਨਾਲ ਸਰਕਾਰ ਜ਼ਮੀਨ ਜਗ੍ਹਾ ਕਰਾਉਣ ਨੂੰ ਤਿਆਰ ਨਹੀਂ, ਕਹਿੰਦੀ ਸਾਡੇ ਕੋਲੇ ਫੰਡ ਨਹੀਂ ਹੈ। ਦੱਸੋ, ਸਰਕਾਰ ਕੋਲ ਇੱਕ ਸਕੂਲ ਛਡਾਉਣ ਵਾਸਤੇ ਫੰਡ ਨਹੀਂ ਹੈ, ਵਕੀਲ ਕਰਨ ਵਾਸਤੇ ਫੰਡ ਨਹੀਂ, ਜਿਹੜਾ ਸਰਕਾਰੀ ਵਕੀਲ ਖੜਦਾ ਉਹ ਪੈਰਵਾਈ ਨਹੀਂ ਕਰਦਾ।
ਤੁਸੀਂ ਹੁਣ ਸਰਪੰਚ ਸਾਹਿਬ, ਇਸ ਤੋਂ ਅੱਗੇ ਜਿਹੜਾ ਕਾਰਵਾਈ ਹੈ, ਉਹ ਅੱਗੇ ਕਾਰਵਾਈ ਕੀ ਰਹੂਗੀ? ਤੁਸੀਂ ਪੰਜਾਬ ਤੋਂ ਬਾਹਰ ਸਰਕਾਰ ਨੂੰ ਜਾਂ ਦਿੱਲੀ ਤੱਕ ਕੋਈ ਇਸ ਦੀ ਕੋਈ ਲੈ ਕੇ ਗਏ ਹੋ ਕੇਸ ਨੂੰ?
ਅਸੀਂ ਪਹਿਲਾਂ ਤਾਂ ਆ ਜਿਹੜਾ ਅਸੀਂ ਨਾ ਸਾਨੂੰ ਵਿਸ਼ਵਾਸ ਦਵਾਇਆ ਸੀ ਉਸ ਦਿਨ ਮੰਤਰੀ ਨੇ, ਅੱਜ ਤਕਰੀਬਨ 10 ਦਿਨ ਹੋ ਗਏ ਸਾਨੂੰ ਮੰਤਰੀ ਸਾਹਿਬ ਨੂੰ ਮਿਲਿਆ ਨੂੰ, ਹਰਜੋਤ ਬੈਂਸ ਜੀ ਨੂੰ।
ਹਰਜੋਤ ਬੈਂਸ ਸਾਹਿਬ।
ਉਹਦੇ ਨਾਲ ਮੁੰਡਾ ਇੱਕ ਜਿਹੜਾ ਆਏਗਾ, ਉਹਨਾਂ ਨੂੰ ਵੀ ਮੈਂ ਦੁਬਾਰਾ ਰਿਪੀਟ ਕਰਾ ਲਿਆ। ਹੁਣ ਅਸੀਂ ਇੱਕ ਦੋ ਦਿਨ 'ਚ ਜਾਣ ਦੀ ਦੁਬਾਰੇ ਸਲਾਹ ਕਰਦੇ ਹਾਂ। ਉਹਨਾਂ ਨੇ ਕਿਹਾ ਜੀ ਤੁਹਾਨੂੰ ਜਿਹੜੀ ਹੈ ਮਨਜ਼ੂਰੀ ਦੁਬਾਰਾ ਨਵੇਂ ਕੇਸ ਦੀ ਪਾ ਕੇ ਦੇ ਦਾਂਗੇ। ਅਸੀਂ 2 ਦਿਨ 4 ਦਿਨ ਹੋਰ ਦੇਖਾਂਗੇ, ਜਾ ਕੇ ਆਵਾਂਗੇ। ਜੇਕਰ ਨਾ ਹੋਇਆ ਫਿਰ ਕੋਈ ਹੋਰ ਕਿਸੇ ਐਡਵਾਈਜ਼ ਲੈ ਕੇ ਅਸੀਂ ਸੀਨੀਅਰ ਕੋਈ ਐਡਵੋਕੇਟ ਕਰਕੇ ਹਾਈ ਕੋਰਟ ਜਾਈਏ, ਕਿਤੇ ਜਾਈਏ, ਪਰ ਇਹ ਸਕੂਲ ਦਾ ਜਿਹੜਾ ਹੈ ਤੁਹਾਡੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਸਕੂਲ ਨਹੀਂ ਖਾਲੀ ਹੋਊਗਾ। 550 ਬੱਚੇ ਦਾ ਭਵਿੱਖ ਅਸੀਂ ਬਚਾ ਦਾਂਗੇ।
ਸੋ ਇਹ ਬਹੁਤ ਸ਼ਰਮ ਵਾਲੀ ਗੱਲ ਹੈ ਸ਼ਾਇਦ ਸਰਕਾਰ ਲਈ ਕਿ ਇੱਕ ਸਰਕਾਰੀ ਸਕੂਲ ਨੂੰ ਬਚਾਉਣ ਲਈ ਉਹਨਾਂ ਕੋਲ ਪੈਸੇ ਨਹੀਂ ਨੇ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜਗਰੂਪ ਸਿੰਘ, ਮੋਹਾਲੀ।